ਇਸ ਤਰ੍ਹਾਂ ਤੁਸੀਂ ਜਾਣਦੇ ਹੋ ਕਿ ਜਿਹੜਾ ਸਿਵਲ ਹਸਪੀਟਲ 'ਚ ਅ, ਕੁਝ ਦਿਨ ਪਹਿਲੇ ਬੜੀ ਇੱਕ ਸੰਗੀਨ ਵਾਰਦਾਤ ਹੋਈ ਸੀ, ਜਿਹਦੀ ਵੀਡੀਓ ਵੀ ਵਾਇਰਲ ਹੋਈ ਸੀ, ਜਿੱਥੇ ਮੈਂ ਆਲਰੇਡੀ ਇੱਕ ਮੁੱਢਲੀ ਪ੍ਰੈਸ ਬਰੀਫ ਕੀਤੀ ਸੀ। ਅ, ਸਿਵਲ ਹਸਪੀਟਲ 'ਚ ਕੁਝ ਸ਼ਰਾਰਤੀ ਤੱਤਵ ਜਿਹੜੇ ਦਾਤਰ ਲੈ ਕੇ ਵੜ ਗਏ ਸੀ, ਰੰਜਿਸ਼ ਪੱਖੋਂ ਇਹਨਾਂ ਨੇ ਉੱਥੇ ਆਪਸ 'ਚ ਲੜਾਈ ਕੀਤੀ ਸੀ। ਉਹਦੇ ਬਾਅਦ ਆਪਾਂ ਇਮੀਡੀਏਟਲੀ ਇਮੀਡੀਏਟਲੀ ਐਕਟ ਕਰਦੇ ਹੋਏ ਰੈਲੇਵੈਂਟ ਧਾਰਾ ਦੇ ਅੰਦਰ ਪਰਚਾ ਜਿਹੜਾ ਦਰਜ ਕੀਤਾ ਸੀ ਤੇ 'ਚ ਆਪਾਂ ਪੰਜ ਦੋਸ਼ੀ ਨਾਮਜ਼ਦ ਕੀਤੇ ਸੀ। ਹੁਣ ਉਹਦੇ ਉੱਪਰ ਅੱਗੇ ਵਧਦੇ ਹੋਏ ਆਪਾਂ ਇਹ ਸਾਰੇ ਦੇ ਸਾਰੇ ਦੋਸ਼ੀ ਅੱਜ ਅਰੈਸਟ ਕਰ ਲਏ ਤੇ ਇਹਨਾਂ 'ਚ ਇੱਕ ਹੋਰ ਦੋਸ਼ੀ ਜਿਹੜਾ ਹੈ, ਜਿਨ੍ਹਾਂ ਨੇ ਇਹਨੂੰ ਏਡ ਕੀਤਾ ਸੀ, ਉਹਨੂੰ ਵੀ ਇਹ 'ਚ ਨਾਮਜ਼ਦ ਕੀਤਾ। ਟੋਟਲ ਛੇ ਦੋਸ਼ੀ ਜਿਹੜੇ ਇਹਦੇ 'ਚ ਆਪਾਂ ਅਰੈਸਟ ਕਰ ਲਏ ਆ। ਉਹਨਾਂ ਦਾ ਨਾਮ ਇਸ ਪ੍ਰਕਾਰ ਹੈ: ਲਵ ਪੁੱਤਰ ਬਲਬੀਰ ਸਿੰਘ ਵਾਸੀ ਖਾਨਪੁਰ ਚੌਂਕ, ਰੋਹਿਤ ਪੁੱਤਰ ਨੀਰਜ ਕੁਮਾਰ ਵਾਸੀ ਚਾਰਜੀਆ ਮੁਹੱਲਾ, ਅ, ਗੌਰਵ ਗੌਰਵ ਸ਼ਰਮਾ ਉਰਫ ਗੰਨੂ ਪੁੱਤਰ ਮੁਨੀਸ਼ ਸ਼ਰਮਾ ਵਾਸੀ ਗਲੀ ਨੰਬਰ ਦੋ ਦੇਵਨਗਰ ਲਮੀਨੀ, ਮੁਨੀਸ਼ ਸ਼ਰਮਾ ਪੁੱਤਰ ਰਾਮਜੀਤ ਸ਼ਰਮਾ ਵਾਸੀ ਗਲੀ ਨੰਬਰ ਦੋ ਦੇਵਨਗਰ ਲਮੀਨੀ, ਅਜੇ ਉਰਫ ਅੱਜੂ ਉਰਫ ਮੂਸਾ ਪੁੱਤਰ ਜੋਗਿੰਦਰ ਵਾਸੀ ਅ, ਪ੍ਰਤਾਪ ਨਗਰ ਲਮੀਨੀ, ਜਤਿੰਦਰ ਸਿੰਘ ਗਿੱਲ ਉਰਫ ਅਕਸ਼ੇ ਕੁਮਾਰ ਪੁੱਤਰ ਗੁਰਵਿੰਦਰ ਸਿੰਘ ਗਿੱਲ ਵਾਸੀ ਹਾਊਸ ਨੰਬਰ ਉਨਤਾਲੀ ਮੁਹੱਲਾ ਅਬਰੋਲ ਨਗਰ। ਇਹਨਾਂ ਨੂੰ ਆਪਾਂ ਬੜੀ ਮੁਸਤੈਦੀ ਨਾਲ ਅ, ਜਿਹੜਾ ਉਹ ਵਿਦਇਨ ਚੌਵੀ ਆਵਰਸ ਇਹਨਾਂ ਨੂੰ ਸਾਰਿਆਂ ਨੂੰ ਅਰੈਸਟ ਕਰ ਲਿਆ। ਮੇਰੇ ਨਾਲ ਐਸਐਚਓ ਡੀ ਨੰਬਰ ਇੱਕ ਜਿਹੜੇ ਟੀਮ ਨੂੰ ਲੀਡ ਕਰ ਰਹੇ ਸੀ, ਜਿਨ੍ਹਾਂ ਨੇ ਅਰੈਸਟ ਕੀਤਾ। ਤੇ ਮੈਂ ਬੜੀ ਸਖਤੀ ਨਾਲ ਇਹ ਚੀਜ਼ ਦੱਸਣਾ ਚਾਹੁੰਦਾ ਕਿ ਸ਼ਹਿਰ 'ਚ ਜਿਹੜਾ ਬੰਦਾ ਇਸ ਤਰ੍ਹਾਂ ਦਾ ਮਾਹੌਲ ਖਰਾਬ ਕਰੂਗਾ, ਉਹਨਾਂ ਨੂੰ ਆਪਾਂ ਛੱਡਾਂਗੇ ਨਹੀਂ। ਜਿਸ ਤਰ੍ਹਾਂ ਕਿ ਮੈਂ ਪਹਿਲੀ ਵੀ ਪ੍ਰੈਸ ਬਰੀਫ 'ਚ ਕਿਹਾ ਸੀ ਕਿ ਅੱਗੇ ਆਉਣ ਵਾਲੇ ਦਿਨਾਂ 'ਚ ਤੁਹਾਨੂੰ ਪਤਾ ਲੱਗ ਜਾਊਗਾ ਆਪਾਂ ਕੀ ਕਾਰਵਾਈ ਕਰ ਰਹੇ ਹਾਂ। ਤੇ ਆਪਾਂ ਇਹਨਾਂ ਸਾਰਿਆਂ ਨੂੰ ਹੁਣ ਫੜ ਲਿਆ ਤੇ ਇਹਨਾਂ ਦੇ ਉੱਪਰ ਆਪਾਂ ਸਖਤ ਤੋਂ ਸਖਤ ਜਿਹੜੀ ਅੱਗੇ ਕਾਨੂੰਨੀ ਕਾਰਵਾਈ ਕਰਾਂਗੇ। ਤੇ ਹੋਰ ਵੀ ਬੰਦੇ ਜਿਹੜੇ ਕਦੀ ਵੀ ਅੱਗੇ ਜਿਹੜੀ ਇਸ ਤਰੀਕੇ ਦੀ ਵਾਰਦਾਤ 'ਚ ਇਨਵੋਲਵ ਹੋਣਗੇ ਤੇ ਪੁਲਿਸ ਉਹਨਾਂ ਤੇ ਬਹੁਤ ਹੀ ਸਖਤੀ ਨਾਲ ਪੇਸ਼ ਆਊਗੀ ਤੇ ਆਪਾਂ ਕਿਸੇ ਨੂੰ ਵੀ ਸ਼ਹਿਰ ਦਾ ਮਾਹੌਲ ਖਰਾਬ ਕਰਨ ਦੀ ਇਜਾਜ਼ਤ ਨਹੀਂ ਦੇਵਾਂਗੇ। ਖਾਸ ਕਰ ਜਿਸ ਤਰ੍ਹਾਂ ਇਹ ਸਰਕਾਰੀ ਇੰਸਟੀਚਿਊਟ ਜਿਹੜਾ ਆਪਣਾ ਹਸਪੀਟਲ ਆ, ਉਹ 'ਚ ਵੜ ਕੇ ਇਹਨਾਂ ਨੇ ਜਿਹੜੀ ਹੁੜਦੰਗਬਾਜ਼ੀ ਕੀਤੀ ਸੀ, ਇਸ ਤਰ੍ਹਾਂ ਦੇ ਐਕਟਸ ਜਿਹੜੇ ਆ ਲੋਕਾਂ 'ਚ ਡਰ ਪੈਦਾ ਕਰਦੇ ਆ ਤੇ ਪੁਲਿਸ ਇਸ ਤਰ੍ਹਾਂ ਦੇ ਐਕਟਸ ਨੂੰ ਕਦੀ ਵੀ ਅਲਾਉ ਨਹੀਂ ਕਰੂਗੀ। ਜੀ, ਇਹਨਾਂ ਤੇ ਆਪਾਂ ਜਿਸ ਤਰ੍ਹਾਂ ਮੈਂ ਤੁਹਾਨੂੰ ਦੱਸਿਆ, ਅ, ਇਹਦੇ ਵਿੱਚ ਆਪਾਂ ਜਿਹੜੀ ਅ, ਪਰਚਾ ਦਰਜ ਕੀਤਾ ਸੀ ਇੱਕ ਸੌ ਨੌ ਬੀ ਐਨ ਐਸ, ਇੱਕ ਸੌ ਬੱਤੀ, ਇੱਕ ਦੋ ਸੌ ਇੱਕੀ, ਇੱਕ ਸੌ ਇਕਾਨਵੇਂ ਤਿੰਨ, ਇੱਕ ਸੌ ਨੱਬੇ ਬੀ ਐਨ ਐਸ ਦੇ ਤਹਿਤ ਜਿਹੜਾ ਮੁਕੱਦਮਾ ਦਰਜ ਹੋਇਆ, ਜਿਹਨੂੰ ਆਪਾਂ ਪੁਰਾਣੇ ਆਈ ਪੀ ਸੀ 'ਚ ਤਿੰਨ ਸੌ ਸੱਤ ਕਹਿੰਦੇ ਸੀ। ਤੇ ਉਸ ਤੋਂ ਇਲਾਵਾ ਜਿਹੜੇ ਬਾਕੀ ਹਰਟ ਕੇਸ ਹੈ, ਅ, ਜਿਹੜੀ ਧਾਰਾ ਉਹ ਇੱਥੇ ਲਾਈਆਂ, ਮੇਨ ਇਹ 'ਚ ਤਿੰਨ ਸੌ ਸੱਤ ਲੱਗੀ ਹੈ। ਤੇ ਅ, ਆਪਾਂ ਹੁਣ ਇਨਸ਼ੋਰ ਕਰਾਂਗੇ ਕਿ ਇਹਨੂੰ ਇਹਨਾਂ ਉੱਪਰ ਜਿਹੜੀ ਅ, ਬਣਦੀ ਕਾਨੂੰਨੀ ਕਾਨੂੰਨੀ ਕਾਰਵਾਈ ਉਹ ਪੂਰੀ ਮੁਕੰਮਲ।
ਕੈਮਰਾ ਪਰਸਨ ਹਨੀ ਦੇ ਨਾਲ ਅਜੇ ਸੈਨੀ ਦੀ ਰਿਪੋਰਟ।